ਹਾਂਜੀ, ਕੀ ਹਾਲ ਚਾਲ ਨੇ ਦੋਸਤੋ? ਤੁਹਾਡਾ ਸਵਾਗਤ ਹੈ ਜੀ ਆਪਣੇ YouTube channel ਤੇ Facebook page ਤੇ ਜੀ। ਜਿਹੜੇ ਵੀਰਾਂ ਨੇ ਆਪਣਾ YouTube channel ਨਹੀਂ ਸਬਸਕ੍ਰਾਈਬ ਕੀਤਾ, ਉਹ ਜਰੂਰ ਕਰ ਲਿਓ, Jawandha ayurved ਨਾਮ ਤੇ ਹੈ। ਇਹ ਤੁਹਾਨੂੰ ਦੱਸਦੇ ਹਾਂ, ਦੇਖੋ, ਗਰਭਣੀ ਕੋ ਦੂਧ ਦੇਣਾ, ਠੀਕ ਹੈ। ਇਹਦੇ ਗ੍ਰੰਥ ਦੇ ਵਿੱਚ ਗੁਣ ਦੱਸੇ ਹੋਏ ਨੇ ਦੁੱਧ ਦੇ, ਜਿਹੜੇ ਔਰਤਾਂ ਦੇ ਦੁੱਧ ਹੈ, ਜਿਵੇਂ ਬੱਚਾ ਹੋ ਜਾਂਦਾ ਹੈ, ਜਿਹੜੀ ਜ਼ਿਆਦਾ ਲੇਡੀਜ਼ ਮੋਟੀਆਂ ਨੇ ਉਹਨਾਂ ਦੇ ਦੁੱਧ ਦੇ ਗੁਣ, ਜ਼ਿਆਦਾ ਪਤਲੀਆਂ ਨੇ ਉਹਨਾਂ ਦੇ ਦੁੱਧ ਦੇ ਗੁਣ, ਠੀਕ ਹੈ। ਦੁੱਧ ਦੇ ਗੁਣ ਵੀ ਦੱਸੇ ਗਏ ਨੇ। ਜਿਨ੍ਹਾਂ ਨੂੰ ਬੱਚਾ ਨਹੀਂ ਹੁੰਦਾ ਉਹਦੇ ਲਈ ਵੀ ਇਹਦੇ ਵਿੱਚ ਨੁਸਖੇ ਦੱਸੇ ਗਏ ਨੇ, ਠੀਕ ਹੈ। ਬੱਚਾ ਕਿਉਂ ਨਹੀਂ ਹੁੰਦਾ, ਸਾਰਾ ਕੁਛ ਇਹ ਜਿਹੜੇ ਗ੍ਰੰਥ ਦੇ ਵਿੱਚ ਦੱਸਿਆ ਗਿਆ। ਕਾਫੀ ਪੁਰਾਣਾ ਹੈਗਾ, ਇਹਦੇ ਪੇਜ ਵੀ ਫਟਦੇ ਆ। ਬਾਕੀ ਤੁਹਾਨੂੰ ਆ ਦੇਖੋ, ਇਹ ਤੇ ਤਾਂ ਮੈਂ ਵੀਡੀਓ ਬਣਾਈ ਸੀ ਗਰਭ ਕੀ ਸੂਰਤ ਬਦਲੇ, ਫਿਰ ਤਾਂ ਕਾਫੀ ਲੋਕਾਂ ਨੇ ਪਰਚਾ ਵਰਚਾ ਕਰਾਉਣ ਦੀਆਂ ਵੀ ਧਮਕੀਆਂ ਦੇਤੀਆਂ ਸੀ ਵੀ ਤੁਸੀਂ ਇਹ ਚੀਜ਼ਾਂ ਨਾ ਪਾਇਆ ਕਰੋ, ਤਾਂ ਕਰਕੇ ਆਪਾਂ ਹੁਣ ਨਹੀਂ ਪਾਈਆਂ ਹੈਗੀਆਂ। ਤੇ ਦੇਖੋ, ਇੱਛਾ purna ਕਾ ਅਸਰ, ਹਨਾ, ਇਹਦੇ ਵਿੱਚ ਕਾਫੀ ਸਾਰੀਆਂ ਚੀਜ਼ਾਂ ਨੇ, ਬਿਮਾਰੀਆਂ ਤੇ ਦੱਸਿਆ ਗਿਆ ਹੈਗਾ, ਸੰਭੋਗ ਕਿਵੇਂ ਕਰਨਾ ਉਹ ਵੀ ਦੱਸਿਆ ਗਿਆ ਹੈਗਾ ਇਹਦੇ ਵਿੱਚ, ਠੀਕ ਹੈ। ਪੂਰੀ ਨਾਰੀ ਕੇ ਗਰਭ ਕਾ ਹਾਲ, ਰਿਤੂ ਦਾਨ ਕਾ ਫਲ, ਹਨਾ, ਗਰਭ ਮੇਂ ਭੋਗ ਨਿਸ਼ੇਧ, ਪਹਿਲੇ ਗਰਭ ਕਾ, ਆ ਦੇਖੋ, ਨਰ ਕੇ ਉੱਪਰ ਬੈਠ ਕੇ ਨਾਰੀ ਭੋਗ ਕਰੇ ਕਾ ਫਲ, ਹਨਾ। ਤੇ ਕੁਛ ਕੁ ਚੀਜ਼ਾਂ ਆਪਾਂ ਖੁੱਲ੍ਹ ਕੇ ਨਹੀਂ ਦੱਸ ਸਕਦੇ, ਹਨਾ। ਨਾਰੀ ਸੇ ਨਾਰੀ ਕਾ ਭੋਗ ਕਾ ਫਲ, ਅੱਜ ਤੋਂ ਬਹੁਤ ਟਾਈਮ ਪਹਿਲਾਂ ਦੀ ਦੇਖ ਲਓ ਹਨਾ, ਜਿਵੇਂ ਉਹ ਹੁਣ ਕੀ ਲੈਸਬੀਅਨ ਹੁੰਦਾ, ਕੀ ਹੁੰਦਾ, ਉਹ ਸਿਸਟਮ ਹੀ ਲਾ ਲਓ, ਨਾਰੀ ਨਾਲ ਨਾਰੀ ਸੰਭੋਗ ਕਰਦੀ ਹੈ, ਹਨਾ। ਛੋਟੀ ਉਮਰ ਕਾ ਗਰਭ, ਸੁਪਨੇ ਮੇਂ ਗਰਭ ਕਾ ਹਾਲ, ਜੋ ਰਿਤੂ ਵਾਲੀ ਕੇ ਗਰਭ ਕਾ ਹਾਲ, ਠੀਕ ਹੈ। ਇਹਦੇ ਵਿੱਚ ਕਾਫੀ ਸਾਰੀਆਂ ਦੇਖ, ਦੂਧ ਪੀਤੇ ਬਾਲਕ ਕਾ ਹਾਲ, ਹਰ ਇੱਕ ਚੀਜ਼ ਦੱਸੀ ਗਈ ਵੀ ਜਵਾਕ ਨੂੰ ਦੁੱਧ ਕਿਵੇਂ ਪਿਲਾਉਣਾ, ਉਹ ਵੀ ਇਹਦੇ ਵਿੱਚ ਦੱਸਿਆ ਗਿਆ। ਦੂਧ ਪੀਣੇ ਵਾਲੇ ਕਾ ਯਤਨ, ਠੀਕ ਹੈ। ਇਹਦੇ ਵਿੱਚ ਇਹ ਵੀ ਦੱਸਿਆ ਗਿਆ ਵੀ ਨਾਰੀ ਦੇ, ਲੇਡੀਜ਼ ਦੇ ਦੁੱਧ ਤੋਂ ਤੁਸੀਂ ਘਿਓ ਬਣਾ ਸਕਦੇ ਹੋ ਤੇ ਉਹਦੇ ਕੀ ਗੁਣ ਨੇ, ਹਨਾ। ਆਹ ਦੇਖੋ, ਪੁੱਤਰ ਕੇ ਗਰਭ ਕੀ ਪਹਿਚਾਨ, ਤਿਥੀ ਪੁੱਤਰ ਕੇ ਗਰਭ ਕੀ, ਪੁਰਸ਼ ਕੇ ਵਿਸ਼ੇਸ਼ ਕਰਮ, ਨਪੁੰਸਕ ਗਰਭ ਕੇ ਲੱਛਣ, ਹਨਾ। ਇਹ ਤੇ ਪਾਈ ਸੀ ਆਪਾਂ ਨੇ, ਤਰੀਕ ਦੱਸੀ ਤੀ, ਉਦੋਂ ਕਾਫੀ ਧਮਕੀਆਂ ਧਮਕੀਆਂ ਦੇਤੀਆਂ ਭਈ ਵੀ ਐਵੇਂ ਨਹੀਂ ਪਾਉਣਾ ਹੈਗਾ, ਇਹ ਉਲੰਘਣਾ ਹੈ। ਚਲੋ ਆਪਾਂ ਤਾਂ ਉਹ ਦੱਸਿਆ ਸੀ ਜੋ ਲਿਖਿਆ ਹੋਇਆ, ਤਾਂ ਕਰਕੇ ਫਿਰ ਉਸ ਤੋਂ ਬਾਅਦ ਕਾਫੀ ਐਵੇਂ ਦੀਆਂ ਹੋਰ ਆਪਣੇ ਕੋਲ ਚੀਜ਼ਾਂ ਪਈਆਂ ਸੀ, ਉਹ ਫਿਰ ਆਪਾਂ ਪਾਉਣੀਆਂ ਬੰਦ ਕਰਤੀਆਂ, ਹਨਾ। ਅਗਰ ਕਿਸੇ ਕੋਲ ਐਵੇਂ ਦਾ ਕਿਤਾਬ ਹੁੰਦੀ ਹੈ ਤਾਂ ਉਹਨੂੰ ਸੰਭਾਲ ਕੇ ਜ਼ਰੂਰ ਰੱਖਿਆ ਕਰੋ, ਠੀਕ ਹੈ। ਬਾਕੀ ਇੱਕ ਇਹਦੇ ਵਿੱਚੋਂ ਤੁਹਾਨੂੰ ਨੁਸਖਾ ਦੱਸਾਂਗੇ, ਜਿਨ੍ਹਾਂ ਲੇਡੀਜ਼ ਨੂੰ ਬੱਚਾ ਨਹੀਂ ਹੁੰਦਾ ਉਹਨਾਂ ਲਈ, ਠੀਕ ਹੈ।
ਉਹਨਾਂ ਨੇ ਕੀ ਕਰਨਾ ਹੈ, ਕੀ ਟੈਸਟ ਕਰਵਾਉਣੇ ਆ। ਇਹਦੇ ਵਿੱਚ ਤੁਹਾਨੂੰ ਆਯੁਰਵੇਦ ਤੇ ਆਪਾਂ ਮਾਡਰਨ ਮੈਡੀਕਲ ਸਾਇੰਸ ਦੇ ਹਿਸਾਬ ਨਾਲ ਤੁਹਾਨੂੰ ਦੋਨੇ ਚੀਜ਼ਾਂ ਦੱਸਾਂਗੇ, ਕਿਉਂਕਿ ਕਾਫੀ ਜਿਹੜੀਆਂ ਹੁਣ ਕਿਤਾਬਾਂ ਛਪ ਚੁੱਕੀਆਂ ਨੇ ਨਵੀਆਂ, ਆਯੁਰਵੇਦ ਦੇ ਹਿਸਾਬ ਨਾਲ ਤੇ ਮਾਡਰਨ ਮੈਡੀਕਲ ਸਾਇੰਸ ਦੇ ਹਿਸਾਬ ਨਾਲ, ਹਨਾ, ਉਹਦੇ ਇਸਤਰੀ ਵਿਗਿਆਨ ਤੇ ਪੂਰੀ ਕਿਤਾਬ ਹੈ, ਉਹਦੇ ਹਿਸਾਬ ਨਾਲ ਵੀ ਕਾਫੀ ਚੀਜ਼ਾਂ ਨੇ, ਤੁਹਾਨੂੰ ਉਹ ਕਿਤਾਬ ਵੀ ਦਿਖਾਉਣਾ, ਠੀਕ ਹੈ। ਇਹਦੇ ਵਿੱਚ ਪਹਿਲੇ ਮਹੀਨੇ ਤੋਂ ਲੈ ਕੇ ਨੌਵੇਂ ਮਹੀਨੇ ਤੱਕ ਦੱਸਿਆ ਗਿਆ। ਇੱਕ ਇਹ ਨੁਸਖਾ ਨੋਟ ਕਰ ਲਓ, ਜਿਨ੍ਹਾਂ ਨੂੰ ਬੱਚਾ ਨਹੀਂ ਹੁੰਦਾ, ਵੀ ਟੈਸਟ ਬਿਲਕੁਲ ਹੀ ਠੀਕ ਨੇ ਹਸਬੈਂਡ ਤੇ ਵਾਈਫ ਦੇ ਦੋਨਾਂ ਦੇ, ਤਾਂ ਵੀ ਬੱਚਾ ਨਹੀਂ ਹੁੰਦਾ, ਠੀਕ ਹੈ ਜੀ। ਉਹਨਾਂ ਨੇ ਪਲਾਸ ਦੇ ਬੀਜ 100 ਗ੍ਰਾਮ, ਸ਼ਿਵਲਿੰਗੀ ਬੀਜ 100 ਗ੍ਰਾਮ ਤੇ ਜੀਓ ਪੋਤਾ ਪੁੱਤਰ ਜੀਵਕ ਬੀਜਾਂ ਦੀ ਗਿਰੀ 100 ਗ੍ਰਾਮ ਤੇ ਉਹਦੇ ਵਿੱਚ ਮੁਕਤਾ ਸੁਕਤੀ ਪਿਸ਼ਟੀ ਪਾਉਣੀ ਆ 20 ਗ੍ਰਾਮ। ਸਭ ਨੂੰ ਪੀਸ ਕੇ ਅੱਧੇ ਅੱਧੇ ਚਮਚ ਸੇਵਨ ਕਰਨਾ ਤੇ ਨਾਲ ਹੀ 4 ਚਮਚੇ ਕੁਮਾਰੀ ਆਸਵ, 4 ਚਮਚੇ ਪਤਰਾਂਗ ਆਸਵ ਤੇ 4 ਚਮਚੇ ਹੀ ਅਸ਼ੋਕਾ ਰਿਸ਼ਟ, 12 ਚਮਚੇ ਹੋ ਗਏ। ਓਨਾ ਹੀ ਪਾਣੀ ਪਾ ਕੇ ਸਵੇਰੇ ਸ਼ਾਮ ਇਹ ਲੈਣਾ। ਪ੍ਰਮਾਤਮਾ ਕਿਰਪਾ ਕਰੂ, ਬੱਚਾ ਹੋਊਗਾ। ਬਾਕੀ ਜਿਹੜੇ ਕਿਤਾਬਾਂ ਪੜ੍ਹਨ ਦੇ ਸ਼ੌਕੀਨ ਨੇ, ਆਯੁਰਵੈਦਿਕ ਗ੍ਰੰਥ ਨੇ, ਤਾਂ ਉਹ ਆਪਣੇ ਨਾਲ ਜ਼ਰੂਰ ਜੁੜੇ ਰਹੋ, ਠੀਕ ਹੈ। ਦੇਖੋ, ਜਿਹੜੇ ਜਿਹੜੇ ਪੇਜ ਦਿਖਾ ਰਹੇ ਹਾਂ, ਸਕਰੀਨਸ਼ਾਟ ਮਾਰ ਲਿਆ ਕਰੋ, ਕਿਉਂਕਿ ਕਈ ਵਾਰ ਇੱਕ ਪੇਜ ਤੇ ਹੀ ਜ਼ਿੰਦਗੀ ਬਦਲਣ ਵਾਲਾ ਨੁਸਖਾ ਹੁੰਦਾ, ਠੀਕ ਹੈ। ਗਰਭ ਕੇ ਪੇਟ ਮੇਂ ਦਰਦ ਕੋ ਸੁਹਾਗੇ ਕਾ ਚੂਰਨ। ਪਰ ਕੋਈ ਵੀ ਚੀਜ਼ ਹੈ, ਆਪਣੀ ਸਮਝ ਨਾਲ ਨਹੀਂ ਦੇਣੀ ਹੁੰਦੀ, ਹੈ ਨਾ। ਜਿਵੇਂ ਹੁਣ ਦੱਸਤਾ ਵੀ ਸੁਹਾਗੇ ਦਾ ਚੂਰਨ ਤੁਸੀਂ ਦੇ ਸਕਦੇ ਹੋ, ਪਰ ਉਹ ਸਥਿਤੀ ਕੀ ਹੈ ਉਸ ਟਾਈਮ ਦੀ, ਉਸ ਹਿਸਾਬ ਨਾਲ ਦੇਣਾ ਹੁੰਦਾ। ਕਿਤੇ ਚੱਕ ਕੇ ਆਪਾਂ ਹੀ ਦੇ ਦਈਏ, ਉਤੋਂ ਗਰਭਪਾਤ ਹੋ ਜੇ, ਇਹ ਵੀ ਧਿਆਨ ਰੱਖਣਾ ਹੁੰਦਾ ਨਾ। ਦੇਖੋ, ਇਹ ਲੇਡੀਜ਼ ਦੇ ਉੱਤੇ ਹੀ ਪੂਰੀ ਕਿਤਾਬ ਹੈ। ਅੱਗੇ ਬੱਚੇ ਬਾਰੇ ਵੀ ਦੱਸਿਆ ਗਿਆ ਹੈ ਨਾ, ਇੱਕ ਹੋਰ ਵੀ ਕਾਫੀ ਨੁਸਖੇ ਦੱਸੇ ਗਏ ਨੇ ਇਹਦੇ ਵਿੱਚੋਂ ਤੁਹਾਨੂੰ ਦੱਸੂਗਾ। ਦੇਖੋ, ਜਿਵੇਂ ਆਪਣੇ ਆਮ ਬਿਮਾਰੀਆਂ ਹੁੰਦੀਆਂ ਨੇ, ਉਹਨਾਂ ਬਾਰੇ ਵੀ ਇਸ ਤੇ ਜਾਣਕਾਰੀ ਦਿੱਤੀ ਗਈ ਹੈ। ਇੱਕ ਤੁਹਾਨੂੰ ਹੋਰ ਕਿਤਾਬ ਦਿਖਾਊਂਗਾ, ਜਿਹੜੇ ਕਿਤਾਬ ਪੜ੍ਹਨ ਦੇ ਸ਼ੌਂਕੀ ਨੇ, ਤੁਹਾਨੂੰ ਉਹਦੇ ਵਿੱਚੋਂ ਡਿਟੇਲ 'ਚ ਸਮਝਾਇਆ ਗਿਆ। ਵੈਸੇ ਲੇਡੀਜ਼ ਤੇ ਕਈ ਕਈ ਗ੍ਰੰਥ ਹੈਗੇ ਨੇ ਜਿਹੜੇ ਸਿਰਫ ਲੇਡੀਜ਼ ਦੇ ਪ੍ਰੋਬਲਮਾਂ ਤੇ ਹੀ ਕੰਮ ਕਰਦੇ ਆ, ਠੀਕ ਹੈ। ਪਰ ਗੱਲ ਸਮਝਣ ਵਾਲੀ ਹੁੰਦੀ ਹੈ, ਗੱਲ ਸਮਝ ਕੇ ਕਰੋਗੇ, ਪੜ੍ਹ ਕੇ ਵਰਤੋਂਗੇ ਚੀਜ਼, ਤਾਂ ਅਸਰ ਕਰੂਗੀ, ਨਹੀਂ ਨਹੀਂ ਅਸਰ ਕਰਦੀ। ਬਾਕੀ ਕਾਫੀ ਗ੍ਰੰਥਾਂ 'ਚ ਜੰਤਰ ਤੇ ਮੰਤਰ ਵੀ ਦੱਸੇ ਹੋਏ ਨੇ। ਇੱਕ ਤੁਹਾਨੂੰ ਕਿਤਾਬ ਦਿਖਾਉਣਾ ਮੈਂ, ਲੇਡੀਜ਼ ਦੇ ਰੋਗਾਂ ਦੇ ਦੱਸੀ ਹੋਈ ਹੈ।
ਇਹ ਕਿਤਾਬ ਬਹੁਤ ਵਧੀਆ। ਇਹਦੇ ਵਿੱਚ ਤੁਹਾਨੂੰ ਮਾਡਰਨ ਮੈਡੀਕਲ ਸਾਇੰਸ ਦੇ ਹਿਸਾਬ ਨਾਲ ਤੁਹਾਨੂੰ ਇਹਦੇ ਵਿੱਚ ਚੀਜ਼ਾਂ ਦੱਸੀਆਂ ਗਈਆਂ ਨੇ, ਹਨਾ। ਡਾਕਟਰ ਸੁਸ਼ੀਲਾ ਸ਼ਰਮਾ ਉਹਨਾਂ ਵੱਲੋਂ ਲਿਖੀ ਗਈ ਹੈ। ਕਾਫੀ ਡਿਟੇਲ 'ਚ ਇਹਦੇ ਵਿੱਚ ਸਮਝਾਇਆ ਗਿਆ ਹੈਗਾ। ਕੱਲੀ ਕੱਲੀ ਚੀਜ਼ ਪੜ੍ਹਨ ਵਾਲੀ ਹੈ ਧਿਆਨ ਨਾਲ। ਜਿਹੜੇ ਵੀਰ ਆਯੁਰਵੇਦ ਸਿੱਖਣ ਦੇ ਸ਼ੌਕੀਨ ਨੇ ਤਾਂ ਇਹ ਕਿਤਾਬ ਜ਼ਰੂਰ ਪੜ੍ਹਿਓ, ਠੀਕ ਹੈ। ਇਹਦੇ ਵਿੱਚ ਤੁਹਾਨੂੰ ਕੁਛ ਕਾਫੀ ਹੱਦ ਤੱਕ ਚੀਜ਼ਾਂ ਦਾ ਪਤਾ ਲੱਗੂਗਾ, ਠੀਕ ਹੈ, ਫੋਟੋਆਂ ਦੇ ਜ਼ਰੀਏ, ਕਿਉਂਕਿ ਆਯੁਰਵੇਦ ਦੇ ਵਿੱਚ ਤੁਹਾਨੂੰ ਨਹੀਂ ਪਤਾ ਲੱਗਦਾ। ਜਦੋਂ ਤੁਸੀਂ ਕੋਈ ਸਕੈਨ ਦੇਖਣੀ ਹੈ, ਠੀਕ ਹੈ, ਉਦੋਂ ਉੱਥੇ ਬੰਦਾ ਫਸ ਜਾਂਦਾ ਹੈ, ਹਨਾ। ਦੇਖੋ, ਇਹ ਲਿਖੀ ਹੋਈ ਹੈ ਨਾ, ਫਾਈਬਰੋਇਡ ਬਾਰੇ ਜਾਣਕਾਰੀ ਦਿੱਤੀ ਹੋਈ ਹੈ ਤੇ ਸਿਸਟਾਂ ਬਾਰੇ ਜਾਣਕਾਰੀ ਦਿੱਤੀ ਹੋਈ ਹੈ। ਇਹਦੇ ਵਿੱਚ PCOD ਬਾਰੇ, ਹਰ ਇੱਕ ਚੀਜ਼ ਬਾਰੇ ਇਹਦੇ ਵਿੱਚ ਜਾਣਕਾਰੀ ਦਿੱਤੀ ਹੋਈ ਹੈ। ਇਹ ਕਿਤਾਬ ਸਮਝਣ ਵਾਲੀ ਹੈ, ਪੜ੍ਹਨ ਵਾਲੀ ਹੈ। ਆਯੁਰਵੇਦ ਤੇ ਐਲੋਪੈਥੀ, ਮਾਡਰਨ ਮੈਡੀਕਲ ਸਾਇੰਸ ਨੂੰ ਮਿਲਾ ਕੇ ਸਮਝ ਲਓ ਇਹ ਕਿਤਾਬ ਹੈਗੀ ਹੈ, ਠੀਕ ਹੈ, ਕਿਉਂਕਿ ਆਪਾਂ ਨੂੰ ਇਹ ਚੀਜ਼ਾਂ ਵੀ ਦੇਖਣੀਆਂ ਪੈਣਗੀਆਂ, ਠੀਕ ਹੈ। ਜਦੋਂ ਆਪਾਂ ਨੂੰ ਪਤਾ ਹੀ ਨਹੀਂ ਹੋਊਗਾ ਓਵਰੀ ਕੀ ਹੈ, ਹੁਣ ਮੰਨ ਲਓ ਅਲਟਰਾਸਾਊਂਡ ਦੇ ਵਿੱਚ ਸਿਸਟ ਲਿਖਿਆ ਹੋਇਆ, ਫਾਈਬਰੋਇਡ ਲਿਖਿਆ ਹੋਇਆ, ਸਾਈਜ਼ ਲਿਖਿਆ ਹੋਇਆ, ਠੀਕ ਹੈ, ਜਿਵੇਂ ET ਵੱਧ ਜਾਂਦੀ ਹੈ ਲੇਡੀਜ਼ ਦੀ, ਉਹ ਉਹਦੇ ਬਾਰੇ ਦੱਸਿਆ ਗਿਆ, ਠੀਕ ਹੈ, ਜਾਂ ਕੋਈ ਸਰਵਾਈਕਲ ਸਿਸਟ ਹੈਗੀ ਹੈ, ਉਹ ਪਤਾ ਹੋਣਾ ਚਾਹੀਦਾ, ਠੀਕ ਹੈ, ਜਾਂ ਪੋਲੀਪ ਹੋ ਜਾਂਦੀਆਂ ਨੇ ਲੇਡੀਜ਼ ਦੇ ਬੱਚੇਦਾਨੀ ਦੇ ਅੰਦਰ, ਹਨਾ, ਉਹ ਚੀਜ਼ਾਂ ਸਮਝਣੀਆਂ ਪੈਣਗੀਆਂ। ਜੇ ਉਹ ਚੀਜ਼ਾਂ ਦੀ ਸਮਝ ਹੀ ਨਹੀਂ ਹੋਊਗੀ ਤਾਂ ਵੈਦ ਇੱਕ ਕੀ ਸਕੈਨ ਦੇਖੂਗਾ ਕਿਸੇ ਦੀ, ਕੀ ਸਮਝਾ ਸਕੂਗਾ, ਠੀਕ ਹੈ। ਇਹਦੇ ਵਿੱਚ ਆਪਾਂ ਦੋ ਚੀਜ਼ਾਂ ਦੀ ਹੈਲਪ ਲੈ ਸਕਦੇ ਹੁੰਦੇ ਹਾਂ, ਠੀਕ ਹੈ। ਤੇ ਵੀ ਆਪਾਂ ਕੀ ਕਰਨਾ ਹੈਗਾ, ਜਾਂ ਤਾਂ ਤੁਸੀਂ ਐਵੇਂ ਦੀਆਂ ਕਿਤਾਬਾਂ ਪੜ੍ਹੋ ਜਾਂ ਬੰਦਾ ਇੰਨਾ ਕੁ ਤੇਜ਼ ਹੋਵੇ, ਠੀਕ ਹੈ, ਗੂਗਲ 'ਤੇ ਮੱਥਾ ਮਾਰੋ, ਤੁਸੀਂ ਉਹ ਚੀਜ਼ਾਂ ਪੜ੍ਹ ਲਓ, ਹਨਾ। ਜਿਹੜੀ ਚੀਜ਼ ਨਹੀਂ ਸਮਝ ਆਉਂਦੀ ਉਹਨੂੰ ਡਿਟੇਲ 'ਚ ਪੜ੍ਹ ਲਓ। ਇਹਦੇ ਵਿੱਚ ਹਰ ਇੱਕ ਚੀਜ਼ ਬਾਰੇ ਤੁਹਾਨੂੰ ਜਾਣਕਾਰੀ ਮਿਲ ਜੂਗੀ। ਜਿਹੜੇ ਮੇਰੇ ਵੈਦ ਵੀਰ ਨੇ, ਇਹ ਕਿਤਾਬ ਜ਼ਰੂਰ ਪੜ੍ਹ ਲਿਓ, ਠੀਕ ਹੈ। ਹਰ ਇੱਕ ਜਾਣਕਾਰੀ ਤੁਹਾਨੂੰ ਇਹਦੇ ਵਿੱਚ ਲੇਡੀਜ਼ ਦੇ ਲਈ ਦਿੱਤੀ ਹੋਈ ਹੈ, ਠੀਕ ਹੈ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤਾਂ ਤੁਸੀਂ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਸੈਲਫ ਮੈਡੀਟੇਸ਼ਨ ਹਾਨੀਕਾਰਕ ਹੈ, ਠੀਕ ਹੈ, ਉਹ ਨਹੀਂ ਕਰਨੀ ਚਾਹੀਦੀ।
ਇੱਕੇ ਤੁਸੀਂ ਦੇਖਿਆ ਹੋਣਾ, ਐਵੇਂ ਇਹ ਟਿਊਬ ਬੰਦ ਕਰ ਦਿੰਦੇ ਆ, ਹਨਾ। ਇਹਦੇ ਉੱਤੇ ਵੀ ਤੁਹਾਨੂੰ ਪੂਰੀ ਵੀਡੀਓ ਦਿਖਾਊਂਗਾ। ਆਪਣੇ ਕੋਲ ਐਵੇਂ ਕੇਸ ਆਇਆ ਸੀ, ਕੀ ਬਣਿਆ ਉਹਦਾ, ਕਿਉਂ ਬੰਦ ਹੁੰਦੀ ਹੈ, ਹਨਾ। ਤੇ ਇਹਦੇ ਵਿੱਚ ਇਹ ਵੀ ਦੱਸਿਆ ਹੋਇਆ ਯੂਨੀਕੋਨ ਜਿਹੜੀ ਹੁੰਦੀ ਹੈ, ਹਨਾ, ਬੱਚੇਦਾਨੀ, ਮੰਨ ਲਓ ਓਵਰੀਜ਼, ਜਿਵੇਂ ਇਹਦੇ ਤੇ ਦੋ ਅੰਡੇਦਾਨੀਆਂ ਨੇ, ਹਨਾ, ਕਈਆਂ ਦੇ ਇੱਕ ਅੰਡੇਦਾਨੀ ਹੁੰਦੀ ਹੈ, ਹਨਾ। ਦੇਖੋ, ਦੋ ਅੰਡੇਦਾਨੀਆਂ ਨਾ, ਕਈਆਂ ਦੇ ਇੱਕ ਅੰਡੇਦਾਨੀ ਹੁੰਦੀ ਹੈ, ਉਹਨੂੰ ਯੂਨੀਕੋਨ ਵਾਲੀ ਬੋਲ ਦਿੰਦੇ ਆ, ਹਨਾ। ਉਹ ਮੰਨ ਲਓ ਬਚਪਨ ਤੋਂ ਹੁੰਦੀ ਹੈ ਤੇ ਉਹਦੇ ਉੱਤੇ ਵੀ ਆਪਾਂ ਜਿੰਨੀ ਕੁ ਆਪਾਂ ਨੂੰ ਨੌਲੇਜ ਹੈਗੀ ਆ, ਉਹਦੇ ਲਈ ਆਪਾਂ ਪੂਰੀ ਵੀਡੀਓ ਲੈ ਕੇ ਆਵਾਂਗੇ। ਤੁਸੀਂ ਜ਼ਰੂਰ ਪੜ੍ਹਿਓ ਇਹ ਕਿਤਾਬ। ਕਿਤਾਬ ਦਾ ਸਕਰੀਨਸ਼ਾਟ ਮਾਰ ਕੇ ਰੱਖ ਸਕਦੇ ਹੋ। ਵੈਸੇ ਤਾਂ ਕੋਈ ਜ਼ਿਆਦਾ ਮਹਿੰਗੀ ਵੀ ਨਹੀਂ ਹੈਗੀ, ਪੜ੍ਹ ਜੇ ਸ਼ੌਂਕ ਰੱਖਦੇ ਹੋ ਤੁਸੀਂ, ਠੀਕ ਹੈ। 495 ਰੁਪਏ ਦੀ ਕਿਤਾਬ ਹੈ, ਮੰਨ ਲਓ 5-600 ਰੁਪਏ ਦੀ ਤੁਹਾਨੂੰ ਘਰ ਪਹੁੰਚ ਜੂਗੀ, ਐਂ ਮੰਨ ਲਓ, ਜੇ ਤੁਸੀਂ ਇਹਨੂੰ ਆਨਲਾਈਨ ਮੰਗਵਾਉਣੇ ਹੈਗੇ, ਹਨਾ, ਠੀਕ ਹੈ। ਆਯੁਰਵੈਦਿਕ ਸੰਸਕ੍ਰਿਤੀ ਹਿੰਦੀ ਪੁਸਤਕ ਭੰਡਾਰ, ਠੀਕ ਹੈ ਬਾਈ, ਇਹਨਾਂ ਦਾ ਇਹ ਹੈ। ਤੁਸੀਂ ਗੂਗਲ ਤੇ ਸਰਚ ਕਰ ਲਿਓ। ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਤੇ ਇੰਸਟਾਗ੍ਰਾਮ ਪੇਜ ਵੈਦ ਮਲਕੀਤ ਜਵੰਦਾ ਨੂੰ ਜ਼ਰੂਰ ਫੋਲੋ ਕਰ ਲਿਓ ਤੇ ਨਾਲ ਹੀ ਨਾਲ ਆਪਣੇ YouTube channel Jawanda ayurved ਨੂੰ ਫੋਲੋ ਜ਼ਰੂਰ ਕਰ ਲਿਓ। ਧੰਨਵਾਦ ਜੀ।